ਗੁਰੂ ਬਾਬਾ ਜੀ ਦੁਬਿਧਾ ਦੂਰ ਕਰਦੇ ਨੇ।
ਗੁਰੂ ਬਾਬਾ ਜੀ ਦੁਬਿਧਾ ਦੂਰ ਕਰਦੇ ਨੇ।
ਜਲ ਕੈ ਮਜਨਿ ਜੇ ਗਤਿ ਹੋਵੈ,
ਜਲ ਕੈ ਮੱਜਨ ਜੇ ਗਤ ਹੋਵੈ,
ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਇ ਨਰ, ਫਿਰ ਫਿਰ ਜੋਨੀ ਆਵੈ।
ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਇ ਨਰ, ਫਿਰ ਫਿਰ ਜੋਨੀ ਆਵੈ।
ਗੁਰੂ ਬਾਬਾ ਜੀ ਕਹਿੰਦੇ ਉਹ ਬੰਦਿਆ ਤੂੰ ਤੀਰਥਾਂ ਤੇ ਇਸ਼ਨਾਨ ਕਰਦਾ ਹੈ, ਤੀਰਥਾਂ ਤੇ ਜਾ ਕੇ ਵੱਡੇ ਵੱਡੇ ਚੁੰਬੇ ਲਾਉਂਦਾ ਪਿਆ ਹੈ,
ਗੁਰੂ ਬਾਬਾ ਜੀ ਕਹਿੰਦੇ ਉਹ ਬੰਦਿਆ ਤੂੰ ਤੀਰਥਾਂ ਤੇ ਇਸ਼ਨਾਨ ਕਰਦਾ ਹੈ, ਤੀਰਥਾਂ ਤੇ ਜਾ ਕੇ ਵੱਡੇ ਵੱਡੇ ਚੁੰਬੇ ਲਾਉਂਦਾ ਪਿਆ ਹੈ,
ਇੱਦਾਂ ਮੁਕਤੀ ਨਹੀਂ ਹੋਏਗੀ, ਇੱਦਾਂ ਤੇਰੀ ਗਤੀ ਨਹੀਂ ਹੋਏਗੀ।
ਏਦਾਂ ਮੁਕਤੀ ਨਹੀਂ ਹੋਏਗੀ, ਏਦਾਂ ਤੇਰੀ ਗਤੀ ਨਹੀਂ ਹੋਏਗੀ।
ਜੇ ਜਲ ਦੇ ਨਾਲ ਇਸ਼ਨਾਨ ਕਰਨ ਦੇ ਨਾਲ, ਵੱਡੇ ਵੱਡੇ ਚੁੰਬੇ ਲਾਉਣ ਦੇ ਨਾਲ ਗਤੀ ਹੁੰਦੀ ਹੈ, ਜਦ ਰਹੇ ਫਿਰ ਤੇ ਡੱਡੂ ਪਾਣੀ ਦੇ ਵਿੱਚ ਹੀ ਰਹਿੰਦਾ,
ਜੇ ਜਲ ਦੇ ਨਾਲ ਇਸ਼ਨਾਨ ਕਰਨ ਦੇ ਨਾਲ, ਵੱਡੇ ਵੱਡੇ ਚੁੰਬੇ ਲਾਉਣ ਦੇ ਨਾਲ ਗਤੀ ਹੁੰਦੀ ਹੈ, ਜਦ ਰਹੇ ਫਿਰ ਤੇ ਡੱਡੂ ਪਾਣੀ ਦੇ ਵਿੱਚ ਹੀ ਰਹਿੰਦਾ,
ਡੱਡੂ ਪਾਣੀ ਦੇ ਵਿੱਚ ਰਹਿੰਦੇ ਨੇ।
ਡੱਡੂ ਪਾਣੀ ਦੇ ਵਿੱਚ ਰਹਿੰਦੇ।
ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਇ ਨਰ, ਫਿਰ ਫਿਰ ਜੋਨੀ ਆਵੈ।
ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਇ ਨਰ, ਫਿਰ ਫਿਰ ਜੋਨੀ।
ਇੱਦਾਂ ਰੱਬ ਦੀ ਪ੍ਰਾਪਤੀ ਨਹੀਂ ਹੋਣੀ।
ਏਦਾਂ ਰੱਬ ਦੀ ਪ੍ਰਾਪਤੀ ਨਹੀਂ ਹੋਣੀ।
ਭਾਵੇਂ ਤੂੰ ਚੁਰਾਸੀ ਆਸਨ ਲਾ ਲੈ, ਚੁਰਾਸੀ ਆਸਨਾਂ ਦੀ ਵਰਤੋਂ ਕਰ ਲੈ, ਫਿਰ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਏਗੀ।
ਭਾਵੇਂ ਤੂੰ ਚੁਰਾਸੀ ਆਸਨ ਲਾ ਲੈ, ਚੁਰਾਸੀ ਆਸਨਾਂ ਦੀ ਵਰਤੋਂ ਕਰ ਲੈ, ਫਿਰ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ।
ਜੋਗੀ ਲੋਕ ਚੁਰਾਸੀ ਆਸਨਾਂ ਦੀ ਵਰਤੋਂ ਕਰਦੇ ਨੇ।
ਜੋਗੀ ਲੋਕ ਚੁਰਾਸੀ ਆਸਨਾਂ ਦੀ ਵਰਤੋਂ ਕਰਦੇ।
ਕੋਈ ਇੱਕ ਲੱਤ ਤੇ ਖਲੋਂਦਾ,
ਕੋਈ ਇੱਕ ਲੱਤ ਤੇ ਖਲੋਂਦਾ,
ਇੱਕ ਲੱਤ ਤੇ ਖਲੋ ਕੇ ਤੇ ਬਗਲਾ ਵੀ ਖੜ ਜਾਂਦਾ ਹੈ।
ਇੱਕ ਲੱਤ ਤੇ ਖਲੋ ਕੇ ਤੇ ਬਗਲਾ ਵੀ ਖੜ ਜਾਂਦਾ।
ਤਰ੍ਹਾਂ ਤਰ੍ਹਾਂ ਦੇ ਆਸਣ ਨੇ ਜਿਹੜੇ ਜੋਗੀ ਲੋਕ ਲਾਉਂਦੇ ਸਨ,
ਤਰ੍ਹਾਂ ਤਰ੍ਹਾਂ ਦੇ ਆਸਣ ਨੇ ਜਿਹੜੇ ਜੋਗੀ ਲੋਕ ਲਾਉਂਦੇ ਸਨ,
ਪਰ ਇਹਨਾਂ ਦਾ ਖੰਡਨ ਕਰਦੇ ਨੇ ਭਗਤ ਕਬੀਰ ਸਾਹਿਬ ਜੀ।
ਪਰ ਇਹਨਾਂ ਦਾ ਖੰਡਨ ਕਰਦੇ ਨੇ ਭਗਤ ਕਬੀਰ ਸਾਹਿਬ ਜੀ, ਕਹਿੰਦੇ ਏਦਾਂ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਮਿੱਤਰਾ,
ਕਹਿੰਦੇ ਇੱਦਾਂ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਮਿੱਤਰਾ, ਇੱਦਾਂ ਰੱਬ ਨਹੀਂ ਮਿਲਣਾ।
ਏਦਾਂ ਰੱਬ ਨਹੀਂ ਮਿਲਣਾ।
ਤੇ ਗੁਰੂ ਬਾਬਾ ਜੀ ਨੂੰ ਪੁੱਛ ਲਓ ਫਿਰ,
ਗੁਰੂ ਬਾਬਾ ਜੀ ਨੂੰ ਪੁੱਛ ਲਓ ਫਿਰ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛ ਲਓ, ਹਾਂਜੀ ਫਿਰ ਰੱਬ ਦੀ ਪ੍ਰਾਪਤੀ ਹੋਏਗੀ ਕਿਵੇਂ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛ ਲਓ, ਹਾਂਜੀ ਫਿਰ ਰੱਬ ਦੀ ਪ੍ਰਾਪਤੀ ਹੋਏਗੀ ਕਿਵੇਂ?
ਗੁਰੂ ਬਾਬਾ ਜੀ ਕਹਿੰਦੇ ਨਾਨਕ ਘਰ ਹੀ ਬੈਠਿਆਂ ਸੋ ਮਿਲੈ, ਜੇ ਨੀਅਤ ਰਾਸ ਕਰੇ।
ਗੁਰੂ ਬਾਬਾ ਜੀ ਕਹਿੰਦੇ ਨਾਨਕ ਘਰ ਹੀ ਬੈਠਿਆਂ ਸੋ ਮਿਲੈ, ਜੇ ਨੀਅਤ ਰਾਸ।
ਆ ਤੇਰਾ ਸੁਰਤ ਰੂਪੀ ਭਾਂਡਾ ਜਿਹਦੇ ਨਿਰਮਲ ਹੋ ਗਿਆ,
ਆ ਤੇਰਾ ਸੁਰਤ ਰੂਪੀ ਭਾਂਡਾ ਜਿੱਦੇ ਨਿਰਮਲ ਹੋ ਗਿਆ,
ਉਹਦੇ ਫਿਰ ਤੈਨੂੰ ਘਰ ਬੈਠਿਆਂ ਹੀ ਰੱਬ ਦੀ ਪ੍ਰਾਪਤੀ ਹੋ ਜਾਏਗੀ।
ਉਹਦੇ ਫਿਰ ਤੈਨੂੰ ਘਰ ਬੈਠਿਆਂ ਹੀ ਰੱਬ ਦੀ ਪ੍ਰਾਪਤੀ ਹੋ।
ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲਿਪਾ, ਤੋਹੀ ਸੰਗ ਸਮਾਈ।
ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ।
ਉਹ ਤਾਂ ਤੇਰੇ ਅੰਦਰ ਸਮਾਇਆ ਹੋਇਆ ਨਾ, ਤੂੰ ਬਾਹਰ ਟੋਲਦਾ ਫਿਰਦਾ, ਤੂੰ ਬਾਹਰ ਲੱਭਦਾ ਫਿਰਦਾ ਰੱਬ ਨੂੰ।
ਉਹ ਤਾਂ ਤੇਰੇ ਅੰਦਰ ਸਮਾਇਆ ਹੋਇਆ ਨਾ, ਤੂੰ ਬਾਹਰ ਟੋਲਦਾ ਫਿਰਦਾ, ਤੂੰ ਬਾਹਰ ਲੱਭਦਾ ਫਿਰਦਾ ਰੱਬ ਨੂੰ।
ਰੱਬ ਤੇਰੇ ਅੰਦਰ ਹੈ,
ਰੱਬ ਤੇਰੇ ਅੰਦਰ ਹੈ,
ਅੰਦਰੋਂ ਹੀ ਤੈਨੂੰ ਰੱਬ ਦੀ ਪ੍ਰਾਪਤੀ ਹੋਏਗੀ, ਨਾ ਕਿ ਬਾਹਰੋਂ।
ਅੰਦਰੋਂ ਹੀ ਤੈਨੂੰ ਰੱਬ ਦੀ ਪ੍ਰਾਪਤੀ ਹੋਏਗੀ, ਨਾ ਕਿ ਬਾਹਰੋਂ।
ਪਰ ਬੰਦਾ ਦੁਬਿਧਾ ਦੇ ਵਿੱਚ ਪਿਆ ਹੋਇਆ ਹੈ, ਇਸੇ ਹੀ ਦੁਬਿਧਾ ਨੂੰ, ਦੋ ਚਿੱਤੇ ਮਨ ਨੂੰ ਗੁਰਬਾਣੀ ਦੂਰ ਕਰਦੀ ਹੈ,
ਪਰ ਬੰਦਾ ਦੁਬਿਧਾ ਦੇ ਵਿੱਚ ਪਿਆ ਹੋਇਆ, ਇਸੇ ਹੀ ਦੁਬਿਧਾ ਨੂੰ, ਦੋ ਚਿੱਤੇ ਮਨ ਨੂੰ ਗੁਰਬਾਣੀ ਦੂਰ ਕਰਦੀ ਹੈ,
ਸਾਡੇ ਭੁਲੇਖੇ ਦੂਰ ਕਰਦੀ ਹੈ ਗੁਰਬਾਣੀ।
ਸਾਡੇ ਭੁਲੇਖੇ ਦੂਰ ਕਰਦੀ ਹੈ ਗੁਰਬਾਣੀ।
ਗੁਰੂ ਬਾਬਾ ਜੀ ਸਾਡੇ ਮਨ ਤੇ ਜੋ ਬੋਝ ਪਿਆ ਵਾ ਨਾ,
ਗੁਰੂ ਬਾਬਾ ਜੀ ਸਾਡੇ ਮਨ ਤੇ ਜੋ ਬੋਝ ਪਿਆ ਵਾ ਨਾ,
ਇਸ ਬੋਝ ਨੂੰ ਲਾਹ ਰਹੀ ਹੈ।
ਇਸ ਬੋਝ ਨੂੰ ਲਾਹ ਰਹੀ।
ਗੁਰੂ ਬਾਬਾ ਜੀ ਕਹਿੰਦੇ ਨੇ ਘਰ ਦੇ ਵਿੱਚ ਬਹਿ,
ਗੁਰੂ ਬਾਬਾ ਜੀ ਕਹਿੰਦੇ ਨੇ ਘਰ ਦੇ ਵਿੱਚ ਬਹਿ,
ਕਿਰਤ ਕਰ, ਵੰਡ ਛਕ, ਨਾਮ ਜਪ। ਜਦੋਂ ਤੇਰਾ ਨੀਅਤ ਵਾਲਾ ਭਾਂਡਾ ਸਾਫ਼ ਹੋ ਜਾਏਗਾ, ਰੱਬ ਤੈਨੂੰ ਘਰੇ ਹੀ ਬੈਠਿਆਂ ਨੂੰ ਮਿਲ ਜਾਏਗਾ। ਜੇ ਨੀਅਤ ਵਾਲਾ ਭਾਂਡਾ ਹੀ ਨਹੀਂ ਸਾਫ਼, ਫਿਰ ਜਿੱਥੇ ਮਰਜ਼ੀ ਤੁਰਿਆ ਫਿਰੀਂ, ਜਿਹੜੇ ਮਰਜ਼ੀ ਤੀਰਥ ਤੇ ਇਸ਼ਨਾਨ ਕਰ ਲਈ, ਫਿਰ ਜਿਹੋ ਜਿਹੇ ਮਰਜ਼ੀ ਭੇਖ ਬਣਾ ਲਈ, ਜਿੰਨੀ ਮਰਜ਼ੀ ਸਵਾਹ ਤਨ ਤੇ ਪਾ ਲਈ, ਜਿੱਡੀਆਂ ਵੱਡੀਆਂ ਵੱਡੀਆਂ ਮਰਜ਼ੀ ਜਟਾ ਵਧਾ ਲਈ, ਰੱਬ ਦੀ ਪ੍ਰਾਪਤੀ ਨਹੀਂ ਹੋਏਗੀ। ਕਿਸੇ ਸ਼ਾਇਰ ਨੇ ਲਿਖਿਆ ਹੈ, ਉਹ ਕਹਿੰਦਾ ਬੰਦਾ ਹੋ ਕੇ ਨਾ ਕੀਤੀ ਬੰਦਗੀ ਤੇ ਬੰਦਾ ਕਹਾਉਣ ਦਾ ਬੋਲੋ ਕੀ ਫਾਇਦਾ? ਕੀ ਫਾਇਦਾ ਹੈ ਜੇ ਬੰਦਾ ਹੋ ਕੇ ਬੰਦਗੀ ਨਾ ਕੀਤੀ ਤੇ ਸਾਧ ਹੋ ਕੇ ਮਨ ਨੂੰ ਸਾਧਿਆ ਨਾ, ਤੇ ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ ਹੈ? ਬੰਦਿਆ ਜੇ ਤੂੰ ਬੰਦਾ ਹੋ ਕੇ ਬੰਦਗੀ ਨਹੀਂ ਕਰਦਾ ਤੇ ਯਾਦ ਰਹੇ ਤੂੰ ਤੇ ਗੰਦੇ ਨਾਲੋਂ ਵੀ ਗੰਦਾ ਹੈ। ਆਖੋ ਸਤਨਾਮ। ਗੰਦੇ ਦੇ ਨਾਲੋਂ ਵੀ ਗੰਦਾ ਹੈ। ਤੇ ਗੁਰੂ ਬਾਬਾ ਜੀ ਸਾਨੂੰ ਕਹਿ ਰਹੇ ਨੇ, ਕਰ ਬੰਦੇ ਤੂੰ, ਹਨਾ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਸ। ਜਿੰਨਾ ਚਿਰ ਤੇਰੇ ਅੰਦਰ ਸਵਾਸਾਂ ਦੀ ਕਿਰਿਆ ਚੱਲ ਰਹੀ ਹੈ, ਇਹਨਾਂ ਸਵਾਸਾਂ ਦਾ ਲਾਹਾ ਲੈ, ਇਹਨਾਂ ਸਵਾਸਾਂ ਦੀ ਮਾਲਾ ਬਣਾ ਕੇ, ਮਧਾਣੀ ਬਣਾ ਕੇ ਤੂੰ ਰੱਬ ਦੇ ਨਾਮ ਨੂੰ ਰਿੜਕ, ਤੇ ਇਹਦੇ ਅੰਦਰੋਂ ਹੀ ਤੈਨੂੰ ਰੱਬ ਦੀ ਪ੍ਰਾਪਤੀ ਹੋਏਗੀ। ਗੁਰਬਾਣੀ ਤਾਂ ਆਹ ਕਹਿੰਦੀ ਹੈ। ਗੁਰੂ ਬਾਬਾ ਜੀ ਨਹੀਂ ਕਹਿੰਦੇ ਵੀ ਘਰ ਵਾਲਾ ਤੀਰਥ ਛੱਡ ਕੇ ਕਿਤੇ ਹੋਰ ਤੀਰਥ ਤੇ ਤੁਰਿਆ ਫਿਰ। ਨਹੀਂ, ਸਭ ਤੋਂ ਵੱਡਾ ਤੀਰਥ ਪਹਿਲਾਂ ਤੇਰੇ ਮਾਂ-ਬਾਪ ਘਰੇ ਨੇ। ਮਾਂ-ਬਾਪ ਦੀ ਸੇਵਾ ਕਰੇਗਾ ਤੇ ਸਭ ਕੁਝ ਹਾਸਲ ਕਰ ਲਏਗਾ। ਜੇ ਘਰੇ ਸੇਵਾ ਨਹੀਂ ਕੀਤੀ, ਮਾਂ-ਬਾਪ ਦੀ ਸੇਵਾ ਨਹੀਂ ਕੀਤੀ, ਮਾਂ-ਬਾਪ ਨੂੰ ਸੰਭਾਲਿਆ ਨਹੀਂ ਹੈ, ਬਾਹਰ ਜਾ ਕੇ ਸੇਵਾਵਾਂ ਨਿਭਾਉਂਦਾ ਫਿਰੇ, ਫਿਰ ਸੋਭਾ ਨਹੀਂ ਦੇਣਗੀਆਂ ਇਹ ਸੇਵਾਵਾਂ, ਇਹ ਲੇਖੇ ਦੇ ਵਿੱਚ ਨਹੀਂ ਪੈਣਗੀਆਂ। ਤੇ ਫਿਰ ਗੁਰਦੁਆਰੇ ਝਾੜੂ ਲਾਇਆ ਵੀ, ਗੁਰਦੁਆਰੇ ਭਾਂਡੇ ਮਾਂਜੇ ਵੀ ਸਫਲੇ ਨੇ। ਤੇ ਸੱਸ ਦੇ ਅਸੀਂ ਭਾਂਡੇ ਨਹੀਂ ਮਾਂਜਦੇ ਤੇ ਗੁਰਦੁਆਰੇ ਖੋ ਖੋ ਕੇ ਭਾਂਡੇ ਮਾਂਜੀਦੇ ਨੇ, ਕਿੱਥੋਂ ਦੀ ਸੇਵਾ ਹੈ? ਸੱਸ ਨੂੰ ਰੋਟੀ ਦੀ ਬੁਰਕੀ ਨਹੀਂ ਦੇਈਦੀ ਤੇ ਗੁਰਦੁਆਰੇ ਧੱਕੇ ਨਾਲ ਖਵਾਈ ਦੀ, ਰੱਬ ਕਿੱਥੋਂ ਖੁਸ਼ ਹੋ ਜਾਏਗਾ? ਕਿਤੇ ਬਾਪੂ ਨੂੰ ਕੱਪੜਾ ਲੀੜਾ ਟਾਈਮ ਸਿਰ ਨਹੀਂ ਲੈ ਕੇ ਦਿੱਤਾ ਤੇ ਗੁਰਦੁਆਰੇ ਅਸੀਂ ਬਾਅਦ ਚ ਰਜਾਈਆਂ ਬਿਸਤਰੇ ਦਿੰਦੇ ਫਿਰੀਏ।
ਰੱਬ ਦੀ ਖੁਸ਼ੀ ਕਿੱਥੋਂ ਮਿਲੇਗੀ? ਬਾਪੂ ਨੂੰ ਟਾਈਮ ਸਿਰ ਦਵਾਈ ਨਹੀਂ ਦਿੱਤੀ ਤੇ ਬਾਅਦ ਦੇ ਵਿੱਚ ਅਸੀਂ ਕੈਂਪ ਲਵਾਈ ਜਾਈਏ, ਅੱਖਾਂ ਦਾ ਕੈਂਪ ਹੈ ਜੀ, ਇਹ ਦਵਾਈਆਂ ਦਾ ਕੈਂਪ ਹੈ ਜੀ, ਐਨਕਾਂ ਫਰੀ ਦਿੱਤੀਆਂ ਜਾਣਗੀਆਂ। ਜਿਹੜਾ ਐਨਕਾਂ ਤੋਂ ਦਵਾਈਆਂ ਤੋਂ ਚੱਲਿਆ ਗਿਆ, ਉਹਨੇ ਵੇਖਣਾ ਥੋੜ੍ਹੀ ਹੈ ਵੀ ਮੇਰੇ ਮੁੰਡੇ ਨੇ ਮਗਰੋਂ ਕੀਤਾ ਕੀ। ਜੇ ਕਰਨਾ ਹੈ ਤੇ ਸਭ ਕੁਝ ਹੁੰਦਿਆਂ ਹਵਾਂਦਿਆਂ ਕਰ, ਖੁਸ਼ੀ ਲੈ। ਸਭ ਤੋਂ ਵੱਡਾ ਤੀਰਥ ਹੈ ਸਾਡੇ ਮਾਂ-ਬਾਪ, ਦੂਸਰਾ ਤੀਰਥ ਹੈ ਗੁਰੂ ਦਾ ਸ਼ਬਦ। ਜੇ ਇਸ਼ਨਾਨ ਕਰਨ ਦਾ ਤੇਰੇ ਅੰਦਰ ਚਾਈ ਹੈ, ਮੈਂ ਤੀਰਥ ਤੇ ਜਾਵਾਂ, ਇਸ਼ਨਾਨ ਕਰਾਂ, ਤੇ ਫਿਰ ਗੁਰੂ ਬਾਬਾ ਜੀ ਕਹਿੰਦੇ ਇਉਂ ਕਰ, ਤੀਰਥ ਨਾਵਨ ਜਾਓ, ਤੀਰਥ ਨਾਮ ਹੈ। ਫਿਰ ਜੁੜਿਆ ਕਰ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਦੋ ਢਾਈ ਘੰਟੇ ਬਹਿ ਜਾਇਆ ਕਰ, ਜਪਿਆ ਕਰ ਵਾਹਿਗੁਰੂ ਵਾਹਿਗੁਰੂ ਜਪੇਂਗਾ, ਫਿਰ ਹੋਏਗਾ ਕਿ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਫਿਰ ਤੇਰੇ ਅੰਦਰੋਂ ਹਉਮੈ ਖਤਮ ਹੋ ਜਾਏ। ਆਪਣੇ ਆਪ ਨੂੰ ਮਾਂਜਣਾ, ਤੂੰ ਤੇ ਸਰੀਰ ਨੂੰ ਮਾਂਜਣ ਤੁਰ ਪਿਆ, ਸਰੀਰ ਨੂੰ ਨਾ ਮਾਂਜ। ਕਾਇਆ ਮਾਂਜਸ ਕੌਣ ਗੁਨਾ ਜੋ ਘਟ ਭੀਤਰ ਹੈ, ਬੋਲੋ ਮੱਲਣਾ। ਐਡਾ ਵੱਡਾ ਤੂੰ ਕਿੱਡਾ ਕੁ ਮਹਾਨ ਹੈ, ਆਪਣੇ ਤਨ ਨੂੰ ਮੰਜੀ ਜਾ ਰਿਹਾ ਹੈ। ਆ ਵਿਵੇਕੀ ਲੋਕ, ਇਹਨਾਂ ਦੇ ਵਿੱਚ ਰਹਿਣ ਦਾ ਕੁਝ ਸਮਾਂ ਮਿਲਿਆ ਦਾਸ ਨੂੰ। ਇਹ ਕੀ ਕਰਦੇ ਨੇ, ਪੈਰ ਦੇ ਅੰਗੂਠੇ ਤੋਂ ਲੈ ਕੇ ਗੋਡਿਆਂ ਤੱਕ ਮਿੱਟੀ ਦੇ ਨਾਲ ਮਲਦੇ ਨੇ, ਇੱਥੋਂ ਲੈ ਕੇ ਕੂਹਣੀਆਂ ਤੱਕ ਮਿੱਟੀ ਦੇ ਨਾਲ ਮਲਦੇ ਨੇ। ਮੈਂ ਵੇਖਿਆ, ਆਪ ਵੀ ਮਲਦਾ ਰਿਹਾ। ਪਰ ਜਦੋਂ ਗੁਰਬਾਣੀ ਦਾ ਗਿਆਨ ਹੋਇਆ ਵੀ ਗੁਰੂ ਬਾਬਾ ਜੀ ਤੇ ਮਨ ਨੂੰ ਮਾਂਜਣ ਵਾਸਤੇ ਕਹਿ ਰਹੇ ਨੇ, ਕਾਇਆ ਮਾਂਜਸ ਕੌਣ ਗੁਨਾ ਜੋ ਘਟ ਭੀਤਰ ਹੈ ਮੱਲਣਾ। ਲੋਕੇ ਅੱਠ ਸੱਠ ਤੀਰਥ ਨਾਈ ਕੌਰਾ ਪਰ ਤੂੰ ਨਾ ਜਾਈ। ਲੋਕੀ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਦੇ ਨੇ, ਪਰ ਕੌੜਾਪਨ ਕੁੜੱਤਨ ਜ਼ਹਿਰ ਅੰਦਰੋਂ ਫੇਰ ਵੀ ਨਹੀਂ ਜਾਂਦੀ। ਆਖੋ ਸਤਨਾਮ। ਵੇਖ ਲਿਓ ਕਿਤੇ ਅਜਮਾ ਕੇ, ਕੀ ਨਫ਼ਰਤ ਚਲੀ ਗਈ, ਈਰਖਾ ਚਲੀ ਗਈ, ਸਾਡੇ ਅੰਦਰੋਂ ਦਵੈਸ ਭਾਵਨਾ ਚਲੀ ਗਈ, ਨਿੰਦਿਆ ਚੁਗਲੀ ਕਰਨੀ ਛੱਡ ਦਿੱਤੀ, ਘਰੇ ਲੜਨਾ, ਚੋਰੀ ਜਾਰੀ ਆਦਿਕ ਛੱਡ ਦਿੱਤਾ। ਜੇ ਨਹੀਂ ਛੱਡਿਆ ਫਿਰ ਨਹੀਂ, ਤੀਰਥ ਤੇ ਨਹਾਉਣ ਦਾ ਕੋਈ ਲਾਭ ਨਹੀਂ ਹੋਇਆ। ਤੀਰਥ ਦਾ ਇਸ਼ਨਾਨ ਕਰਨਾ ਘਰੇ ਬੈਠਿਆਂ ਕਰ, ਘਰੇ ਬੈਠਿਆਂ ਵੀ ਤੇਰਾ ਤੀਰਥ ਦਾ ਇਸ਼ਨਾਨ ਹੋ ਸਕਦਾ ਹੈ, ਕਰ ਸਕਦਾ ਹੈ। ਪਰਮੇਸ਼ਰ ਦੇ ਨਾਮ ਦੇ ਨਾਲ ਜੁੜੇਗਾ ਤੇ ਤੇਰੇ ਮਨ ਦਾ ਇਸ਼ਨਾਨ ਹੋਏਗਾ। ਮੈਂ ਵਿਰੋਧੀ ਨਹੀਂ ਹਾਂ ਤੀਰਥਾਂ ਦਾ, ਜਾਣਾ ਚਾਹੀਦਾ, ਜਾਓ, ਦਰਸ਼ਨ ਵੇਲੇ ਕਰਨੇ ਚਾਹੀਦੇ ਨੇ, ਸਾਡੇ ਪੰਜ ਤਖਤ ਨੇ, ਗੁਰੂ ਕੇ ਸਿੱਖ ਨੂੰ ਜਾਣਾ ਚਾਹੀਦਾ। ਪਰ ਕਰਮ ਕਾਂਡਾਂ ਦੇ ਵਿੱਚ ਨਹੀਂ ਪੈਣ ਵਾਸਤੇ ਗੁਰਬਾਣੀ ਕਹਿ ਰਹੀ। ਕਰਮ ਕਾਂਡ ਨਹੀਂ ਕਰਨੇ ਗੁਰੂ ਕੇ ਸਿੱਖ ਨੇ।
ਕਰਮ ਕਾਂਡਾਂ ਤੋਂ ਅਸੀਂ ਵੱਖਰੇ ਰਹਿਣਾ ਹੈ, ਇਹਨਾਂ ਦੇ ਵਿੱਚ ਨਹੀਂ ਫਸਣਾ। ਇਹਨਾਂ ਦੇ ਵਿੱਚੋਂ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਕੱਢਿਆ ਹੈ। ਤੇ ਗੁਰੂ ਬਾਬਾ ਜੀ ਸਾਡੀ ਦੁਬਿਧਾ ਦੂਰ ਕਰਦੇ ਹੋਏ ਇੱਕ ਬਚਨ ਹੋਰ ਕਹਿੰਦੇ ਨੇ। ਮੇਰੇ ਸਾਹਿਬ ਜੀ ਕਹਿੰਦੇ, ਤੂੰ ਤਨ ਨੂੰ ਮਾਂਜਦਾ ਹੈ, ਸਰੀਰ ਨੂੰ ਮਾਂਜਦਾ ਹੈ, ਸਰੀਰ ਨੂੰ ਧੋਂਦਾ ਹੈ, ਕੋਈ ਲਾਭ ਹੋਇਆ ਦੱਸ? ਨਹੀਂ ਹੋਇਆ ਲਾਭ। ਮਨ ਨੂੰ ਮਾਂਜੇਗਾ ਤੇ ਫਿਰ ਤੈਨੂੰ ਲਾਭ ਹੋਏਗਾ, ਫਾਇਦਾ ਹੋਏਗਾ। ਹੁਣ ਤੁਸੀਂ ਸਵਾਲ ਕਰੋਗੇ ਵੀ ਮਨ ਕਿਵੇਂ ਮਾਂਜਿਆ ਜਾਏਗਾ? ਗੁਰੂ ਬਾਬਾ ਜੀ ਨੂੰ ਪੁੱਛੋ, ਮਨ ਮਾਂਜਿਆ ਜਾਂਦਾ ਜੀ ਕਿਵੇਂ? ਮਿਲ ਸੰਤ ਸਭਾ ਮਨ ਮਾਂਜੀਏ ਭਾਈ, ਹਰ ਕੈ ਨਾਮ ਨਿਵਾਸ। ਗੁਰੂ ਦੀ ਸੰਗਤ ਦੇ ਨਾਲ ਮਿਲ ਕੇ ਬਹਿ ਕੇ, ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੀ ਦਿੱਤੀ ਹੋਈ ਅਕਲ ਦੇ ਨਾਲ ਮਨ ਨੂੰ ਮਾਂਜ ਲੈ। ਆਖੋ ਸਤਨਾਮ। ਗੁਰੂ ਦੇ ਗਿਆਨ ਦੇ ਨਾਲ ਮਨ ਨੂੰ ਮਾਂਜ, ਫਿਰ ਹੋਏਗਾ ਕਿ ਮਿਟੈ ਅਗਿਆਨਤਾ ਭਾਈ ਕਮਲ ਹੋਵੇ, ਤੇਰੇ ਅੰਦਰੋਂ ਫਿਰ ਗਿਆਨ ਦਾ ਪ੍ਰਕਾਸ਼ ਹੋਵੇਗਾ। ਮਨ ਨੂੰ ਮਾਂਜਣ ਵਾਸਤੇ, ਮਨ ਨੂੰ ਪਵਿੱਤਰ ਕਰਨ ਵਾਸਤੇ ਗੁਰਬਾਣੀ ਕਹਿ ਰਹੀ ਹੈ, ਕਿਉਂਕਿ ਮਨ ਲੋਚੈ ਬੁਰਿਆਈਆਂ, ਗੁਰ ਸ਼ਬਦ ਦੀ ਇਹੋ ਸੰਗ ਜੋੜੀ ਹੈ। ਮਨ ਮੈਲੈ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇਹ ਨਹੀਂ ਨਿਰਮਲ ਹੋਏਗਾ ਜਿੰਨਾ ਚਿਰ ਮਨ ਗੰਦਾ ਹੈ, ਮਨ ਮੈਲਾ ਹੈ, ਫਿਰ ਗਿਆਨ ਇੰਦਰੇ ਵੀ ਬੋਲੋ ਮੈਲੇ ਨੇ। ਮਨ ਗੰਦਾ ਹੈ, ਫਿਰ ਅੱਖਾਂ ਵੀ ਮਾੜਾ ਵੇਖਣਗੀਆਂ, ਹੱਥ ਵੀ ਮਾੜਾ ਕਰਨਗੇ, ਕੰਨ ਵੀ ਮਾੜਾ ਸੁਣਨਗੇ, ਜੀਭ ਵੀ ਮਾੜਾ ਬੋਲੇਗੀ, ਪੈਰ ਵੀ ਮਾੜੇ ਪਾਸੇ ਜਾਣਗੇ ਤੁਰ ਕੇ। ਜਿਹਦੇ ਮਨ ਬਦਲ ਗਿਆ, ਉਹਦੇ ਫਿਰ ਤੇਰੇ ਗਿਆਨ ਇੰਦਰੇ ਵੀ ਸੁਧਰ ਜਾਣਗੇ। ਫਰਜ਼ ਕਰੋ ਕੋਈ ਬੰਦਾ ਮਾੜੇ ਕੰਮ ਛੱਡ ਦੇਵੇ, ਮਾੜੇ ਕੰਮ ਕਰਨੇ ਛੱਡ ਦੇ ਦੇਵੇ, ਤੋਬਾ ਕਰ ਲਵੇ, ਗੁਰੂ ਦੀ ਸੰਗਤ ਦੇ ਵਿੱਚ ਆਉਣ ਲੱਗ ਜੇ, ਗੁਰੂ ਦੀ ਬਾਣੀ ਪੜ੍ਹਨ ਲੱਗ ਜੇ, ਗੁਰੂ ਵਾਲਾ ਬਣ ਜੇ, ਆਪਾਂ ਕੀ ਕਹਾਂਗੇ ਵੀ ਫਲਾਨਾ ਤੇ ਬੜਾ ਯਾਰ ਮਾੜਾ ਬੰਦਾ ਸੀਗਾ, ਉਹ ਬਦਲ ਗਿਆ, ਉਹ ਬਦਲ ਗਿਆ। ਪਰ ਆਪਾਂ ਇਹ ਨਹੀਂ ਨਾ ਵੇਖਣਾ ਵੀ ਬਦਲਿਆ ਕੀ ਹੈ ਉਹਦਾ। ਬੰਦਾ ਨਹੀਂ ਬਦਲਿਆ, ਬੰਦੇ ਦੇ ਗਿਆਨ ਇੰਦਰੇ ਸਭ ਕੁਝ ਉਹੀ ਹੈ, ਪਰ ਬੰਦੇ ਦਾ ਬੋਲੋ ਮਨ ਬਦਲ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਮਨ ਨੂੰ ਬਦਲਦੇ ਨੇ। ਰਹੋ ਵਿਚਾਰ, ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਿਧਾ ਜਾਏ। ਜਦੋਂ ਇੱਕ ਦੇ ਨਾਲ ਪ੍ਰੀਤੀ ਪਾਏਗਾ, ਇੱਕ ਦੇ ਨਾਲ ਪਿਆਰ ਪਾਏਗਾ, ਫਿਰ ਤੇਰੇ ਅੰਦਰੋਂ ਦੁਬਿਧਾ ਨਾ ਜਿਹੜੀ ਇਹ ਖਤਮ ਹੋ ਜਾਏਗੀ। ਕਿਹੜੀ ਦੁਬਿਧਾ? ਭਾਵੈ ਲਾਂਭੇ ਕੇਸ ਕਰ, ਭਾਵੈ ਘਰ ਮੁੰਡਾਏ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜੇ ਤੇਰਾ ਰੱਬ ਦੇ ਨਾਲ ਮਿਲਾਪ, ਪ੍ਰੇਮ ਪਿਆਰ ਨਹੀਂ ਪਿਆ, ਤੇਰੇ ਅੰਦਰ ਤਾਂਘ ਨਹੀਂ ਪੈਦਾ ਹੋਈ ਮਿਲਾਪ ਦੀ, ਫਿਰ ਭਾਵੇਂ ਤੂੰ ਵੱਡੇ ਵੱਡੇ ਕੇਸ਼ ਲੰਬੇ ਰੱਖ ਲੈ, ਵੱਡੀਆਂ ਵੱਡੀਆਂ ਜਟਾਂ ਵਧਾ ਲੈ, ਭਾਵੇਂ ਤੂੰ ਘਰ ਮੁੰਡਾਏ, ਭਾਵੇਂ ਤੂੰ ਘੋਨ ਮੋਨ ਹੋ ਜਾਏ, ਕੋਈ ਫਰਕ ਨਹੀਂ ਪੈਂਦਾ। ਤੇਰੇ ਅੰਦਰ ਤਾਂਘ ਹੋਣੀ ਚਾਹੀਦੀ ਹੈ, ਇੱਛਾ ਹੋਣੀ ਚਾਹੀਦੀ ਹੈ ਰੱਬ ਦੇ ਮਿਲਾਪ ਦੀ। ਜੇ ਤੇਰੇ ਅੰਦਰ ਰੱਬ ਦੇ ਮਿਲਾਪ ਦੀ ਇੱਛਾ ਹੈ, ਮਨ ਨਿਰਮਲ ਹੈ, ਫਿਰ ਤੇਰੀਆਂ ਜਟਾਂ ਵਧਾਈਆਂ ਵੀ ਲਾਭਦਾਇਕ ਨੇ, ਫਿਰ ਤੇਰੇ ਤੀਰਥ ਇਸ਼ਨਾਨ ਕੀਤੇ ਵੀ ਸਫਲ ਨੇ, ਫਿਰ ਪੁੰਨਦਾਨ ਕੀਤਾ ਵੀ ਸਫਲ ਹੈ, ਫਿਰ ਤੇਰਾ ਭਜਨ ਕੀਤਾ ਵੀ ਸਫਲ ਹੈ, ਫਿਰ ਤੇਰੀ ਕਥਾ ਕੀਰਤਨ ਕੀਤੀ ਵੀ ਸਫਲ ਹੀ ਹੈ। ਜੇ ਤੇਰਾ ਮਨ ਨਿਰਮਲ ਹੈ। ਜੇ ਮਨ ਨਿਰਮਲ ਹੀ ਨਹੀਂ, ਫਿਰ ਗੁਰੂ ਬਾਬਾ ਜੀ ਕਹਿੰਦੇ ਨੇ, ਮੁਖ ਹੋ ਹਰ ਹਰ ਸਭ ਕੋ ਕਹੈ, ਬਿਰਲੇ ਹਿਰਦੈ ਵਸਾਇਆ, ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਗੱਲ ਤੇ ਹਿਰਦੇ ਦੇ ਵਿੱਚ ਵਸਾਉਣ ਦੀ ਹੈ।